ਤੋਂ ਗੁਰਗੋਬਿੰਦ ਸਿੰਘ ਖਾਲਸਾ ਕਾਲਜ ਵਿਖੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ <table>ਤੇ ਪ੍ਰਿੰਸੀਪਲ ਡਾਕਟਰ ਗੁਰਵਿੰਦਰ ਸਿੰਘ ਦੇ ਵੱਲੋਂ ਆਈਟੀਸੀ ਲੈਬ ਦਾ ਉਦਘਾਟਨ ਕੀਤਾ ਹੈ ਤਾਂ ਪ੍ਰਧਾਨ <table>ਨੇ ਕਿਹਾ ਕਿ ਸਿੱਖਿਆ ਅਤੇ ਸਿੱਖਿਆ ਦੇ ਲਈ ਪ੍ਰਚਾਰ ਦੇ ਲਈ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚਲਾਏ ਜਾ ਰਹੇ ਸਕੂਲਾਂ ਕਾਲਜਾਂ ਵਿੱਚ ਨਿਵੇਕਲੇ ਕਾਰਜ ਕੀਤੇ ਜਾ ਰਹੇ ਹਨ ਸਾਡੇ ਬਖਵਕ ਬੈਂਕਾਂ ਦੇ ਵਿੱਚ ਫਿਕਸਡ ਡਿਪੋਜ਼ਿਟ ਦੇ ਖਾਤੇ ਆ ਤੁਹਾਨੂੰ ਮੈਨੂੰ ਖੁਸ਼ੀ ਆ ਕੇ ਕੁੱਝ ਬੈਂਕਾਂ ਨੇ ਆਪਣੀ ਸੀਐਸਆਰ ਦੇ ਵਿੱਚੋਂ ਵੇਦੇਕਾ ਉਦਾਰਿਆਂ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਇਆ ਇਹ ਜਿਹੜੀ ਤ੍ਰੈ ਸ਼ਤਾਬਦੀ ਸ੍ਰੀ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਅੰਮ੍ਰਿਤਸਰ ਵਿੱਚ ਅੱਜ ਜਿੱਥੇ ਆਪਾਂ ਖੜੇ ਹਾਂ ਹਾਈ ਟੈਕ ਕੰਪਿਊਟਰ ਲੈਬ ਜਿਹੜੀ ਆ ਉਹ ਇਹਨਾਂ ਨੇ ਡੋਨੇਟ ਕੀਤੀ ਆ ਸੀਐਸਆਰ ਦੇ ਖਾਤੇ ਦੇ ਵਿੱਚ ਤੇ ਮੈਂ ਜਿੱਥੇ ਇਸ ਬੈਂਕ ਨੂੰ ਵਧਾਈ ਵੀ ਦੇਣਾ ਕਿਉਂਕਿ ਬਹੁਤ ਸਾਰਿਆਂ ਸਕੂਲਾਂ ਕਾਲਜਾਂ ਦੇ ਵਿੱਚ ਇਹ ਨਹੀਂ ਸਾਡੀਆਂ ਕੰਪਿਊਟਰ ਲੈਬਸ ਤੇ ਹਾਈ ਟੈਕ ਕੰਪਿਊਟਰ ਲੈਬਸ ਵੀ ਜਿਹੜੀਆਂ ਉਹ ਇਹਨਾਂ ਨੇ ਖੋਲੀਆਂ ਤੇ ਅੱਜ ਇਹਦਾ ਵੀ ਰਸਮੀ ਤੌਰ ਤੇ ਇਹਨਾਂ ਦਾਾਸ਼ਨ ਕੀਤਾ ਗਿਆ ਮੈਂ ਜਿੱਥੇ ਇਸ ਆਦਾਰੇ ਦੀ ਗੁਰੂ ਚਰਨਾ ਜਰਦਾਸ ਮੈਂਨ ਕੀਤਾ ਆਪਣਾ ਸਤਿਗੁਰੂ ਇਹ ਤਰੈ ਸ਼ਤਾਬ ਦੇ ਸ਼੍ਰੀ ਗੁਰੂ ਗੋਬਿੰਦ ਸਿੰਘ ਫਾਲਸਾ ਕਾਲਕ ਇਹਨੂੰ ਵੱਡੀਆਂ ਤਰੱਕੀਆਂ ਬਖਸ਼ ਕਰਨੀਆਂ ਇੱਥੋਂ ਜਿਹੜੇ ਬੱਚੇ ਐਜੂਕੇਸ਼ਨ ਲੈ ਕੇ ਜਾਂਦੇ ਆ ਉਹ ਚੰਗੀਆਂ ਪੋਸਟਾਂ ਤੇ ਜਾ ਕੇ ਸੇ ਸਹੁਬਤ ਹੋਣ ਤੇ ਬੈਂਕ ਦਾ ਵੀ ਧੰਨਵਾਦ ਕਰਦਾ ਜਿਹੜੇ ਤਕਰੀਬਨ 2-3 ਸਾਲ ਤੋਂ ਲਗਾਤਾਰ ਇਹ ਆਪਣਾ ਸੀਐਸਰ ਸਾਹਿਬ ਦੇ ਵਿੱਚੋਂ ਆਪਣਾ ਦੋਸਤਬੰਧ ਦੇ ਤੌਰ ਦੇ ਉੱਤੇ ਸਾਡੇ ਸਕੂਲਾਂ ਕਾਲਜਾਂ ਦੇ ਵਿੱਚ ਯੋਗਦਾਨ ਪਾਉਦੇ ਆ ਤੋਂ ਸਮੁੱਚੇ ਸਟਾਫ ਨੂੰ ਸਤਕਰ ਸਾਹਿਬ ਮੇਰੇ ਨਾਲ ਬਹਿਤ ਸਾਹਿਬ ਮੁੱਖ ਗੱਲ ਸਾਡੇ ਆਪਣੇ ਸਰਦਾਰ ਪ੍ਰਵਾਨ ਸਿੰਘ ਮੰਨਨ ਸੁਖਵਿੰਦਰ ਸਾਡੇ ਸਕੱਤਰ ਐਜੂਕੇਸ਼ਨ ਭੈਣ ਜੀ ਹਰਜਿੰਦਰਪੁਰ ਜੀ ਸੰਧੀਗੜ੍ਹ ਦੇ ਪ੍ਰਿੰਸੀਪਲ ਸਾਹਿਬ ਇਹਨਾਂ ਸਾਰਿਆਂ ਦਾ ਸਹਿਯੋਗ ਵੀ ਆ ਤੇ ਕਾਮਨਾ ਕਰਦਾ ਹਾਂ ਕਿ ਉਹ ਸਾਹਿਬ ਜੀ ਹੋਰ ਤਰੱਕੀਆਂ ਬਖਸ਼ ਕਰਨ ਬਾਅਦ ਉਹ ਆਪਣੀ ਵਾਗਵਾਖ ਦੁਨੀਆਂ ਖਾਲਸਾ ਵਾਇਬ੍ਰਿਕ ਹਟੇ ਅੱਜ ਸ਼੍ਰੋਮਨੀ ਗੁਰਗਰਾਹ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਮੁੱਚੀ ਵਿਦਿਅਕ ਵਿਭਾਗ ਨਾਲ ਜੁੜੀ ਹੋਈ ਟੀਮ ਕਾਲਜ ਵਿੱਚ ਕੌਣ ਤੇ ਜਿਨ੍ਹਾਂ ਨੇ ਅੱਜ ਆਈਸੀਟੀ ਲੈਬ ਦਾ ਉਦਘਾਟਨ ਕੀਤਾ ਇਸ ਤੋਂ ਪਹਿਲਾਂ ਵੀ ਦੋ ਸਮਾਟੋ ਵੀ ਤਿਆਰ ਕੀਤੇ ਗਏ ਸਨ ਲੇਕਿਨ ਆਈਸੀਟੀ ਲੈਬ ਹੁਣ ਤਿਆਰ ਹੋ ਗਿਆ ਉਹਦੇ ਘਾਟਨ ਪ੍ਰਧਾਨ ਜੀ ਕਰਤੇ ਗਏ ਆ ਤੇ ਪ੍ਰਧਾਨ ਜੀ ਨੇ ਕਾਲਜ ਦੇ ਜੋ ਗਤੀਵਿਧੀਆਂ ਨੇ ਜਾਂ ਕਾਲਜ ਦੇ ਵਿੱਤੀ ਹਾਲਾਤ ਨੇ ਉਹਨਾਂ ਤੋਂ ਆਪਣੀ ਸਨਪੁਸ਼ਟੀ ਜਾਰ ਕਰਦਿਆਂ ਵਿਸ਼ਵਾਸ ਦਵਾਇਆ ਕਿ ਵਿਦਿਆਰਥੀਆਂ ਦੀ ਗਿਣਤੀ ਵਿੱਚ ਵਾਧਾ ਹੋਣ ਕਾਰਨ